ਗੋਡਿਆਂ ਦੇ ਵਿੱਚ ਸੂਜਨ ਗੋਡਿਆਂ ਦੇ ਵਿੱਚ ਗੈਪ ਗੋਡਿਆਂ ਲਈ ਆਪਰੇਸ਼ਨ ਦੀ ਤਿਆਰੀ ਗੋਡਿਆਂ ਨੂੰ ਆਪਰੇਸ਼ਨ ਤੋਂ ਬਚਾਉਣਾ ਕਿਵੇਂ ਆ ਫਿਰ ਚੂਲੇ ਦੇ ਵਿੱਚ ਦਰਦ ਸਾਡਾ ਲੱਕ ਦਾ ਦਰਦ ਰੀਡ ਦੀ ਹੱਡੀ ਦੇ ਵਿੱਚ ਕੱਲੇ ਕੱਲੇ ਮਣਕੇ ਦੇ ਵਿੱਚ ਦਰਦ ਹੋਣਾ ਮਣਕਿਆਂ ਦੇ ਵਿੱਚ ਗੈਪ ਆ ਜਾਣਾ ਹੋਰ ਇੱਕ ਵੱਡੀ ਪ੍ਰੋਬਲਮ ਸਰਵਾਈਕਲ ਦਾ ਦਰਦ ਜਿਹੜਾ ਗਰਦਨ ਦੇ ਆਸ-ਪਾਸ ਇੰਨਾ ਭਿਆਨਕ ਦਰਦ ਹੁੰਦਾ ਕਿ ਇਨਸਾਨ ਨੂੰ ਦੁਨੀਆ ਹੀ ਬੁਰੀ ਲੱਗਣ ਲੱਗ ਜਾਂਦੀ ਹੈ ਫਿਰ ਗਿੱਟਿਆਂ ਚ ਦਰਦ ਤੇ ਪੈਰਾਂ ਦੇ ਥੱਲੇ ਤਲੀਆਂ ਜਿਹੜੀਆਂ ਨੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਮੱਚਣਾ ਤੇ ਦਰਦ ਰਹਿਣਾ ਇਨਸਾਨ ਨੂੰ ਸਵੇਰੇ ਬੈੱਡ ਤੋਂ ਥੱਲੇ ਪੈਰ ਲਾਉਣ ਲੱਗੀ ਡਰ ਲੱਗਦਾ ਵੀ ਮੈਂ ਉੱਠਣਾ ਮੇਰੇ ਪੈਰਾਂ ਚ ਇੰਨਾ ਦਰਦ ਹੁੰਦਾ ਮੈਂ ਕੀ ਕਰਾਂ ਮੇਰੇ ਗੋਡੇ ਇੰਨੇ ਦੁਖਦੇ ਆ ਮੈਂ ਕਿਵੇਂ ਉੱਠਾਂ ਉੱਠਣ ਨੂੰ ਜੀ ਨਹੀਂ ਕਰਦਾ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਰਾਤ ਦਾ 10 ਵਜੇ ਸਵੇਰੇ ਖਾ ਲੈਣਾ ਜਾਜ਼ੀ ਥੋੜੀ ਦੇਰ ਪਹਿਲਾਂ ਚਾਹ ਪੀਤੀ ਉਦੋਂ ਥੋੜੀ ਦੇਰ ਬਾਅਦ ਆਈਸਕ੍ਰੀਮ ਖਾ ਲਿਆ ਜਾਂ ਅਸੀਂ ਦੁੱਧ ਪੀ ਲਿਆ ਦੁੱਧ ਤੋਂ ਬਾਅਦ ਅਸੀਂ ਥੋੜੀ ਦੇਰ ਵੇਟ ਕੀਤੀ ਵੀ ਨਹੀਂ ਦਹੀਂ ਖਾ ਲਿਆ ਜਾਂ ਲੱਸੀ ਪੀ ਲਈ ਇਸ ਤਰ੍ਹਾਂ ਦੀ ਜਿਹੜੇ ਚੀਜ਼ਾਂ ਨੇ ਜਾਂ ਮਾਂ ਦੀ ਦਾਲ ਰਾਜਮਾ ਦੀ ਦਾਲ ਰੋਜ਼ ਹੀ ਖਾਈ ਜਾਂਦੇ ਆ ਚੌਲਾਂ ਦੇ ਨਾਲ ਰੋਟੀ ਖਾਈ ਜਾਂਦੇ ਆ ਇਹ ਥੋੜਾ ਵਿਪਰੀਤ ਆਹਾਰ ਖਾਈ ਜਾਂਦੇ ਆ ਹੌਲੀ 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 ਆਫ ਦਾ ਰਿਜ਼ਲਟ ਦਦਿਆ ਤਾਂ ਇਹ ਜਿਹੜੇ ਖਾਣੇ ਨੇ ਇਹਨਾਂ ਦਾ ਵੀ ਬਹੁਤ ਧਿਆਨ ਰੱਖਣਾ ਅ ਜ਼ਰੂਰੀ ਹੁੰਦਾ ਤੇ ਇਸ ਕਰਕੇ ਜੋੜਾਂ ਦੇ ਵਿੱਚ ਦਰਦ ਪੈਦਾ ਹੁੰਦਾ ਸੋਜਨ ਪੈਦਾ ਹੁੰਦੀ ਹੈ ਕਈ ਸਾਡੇ ਮਾਤਾ ਪਿਤਾਵਾਂ ਨੂੰ ਤਾਂ ਥੋੜਾ ਜਿਹਾ ਮੜਾ ਜਿਹਾ ਵੀ ਪ੍ਰੋਬਲਮ ਹੋਇਆ ਗੋਡਿਆਂ ਦਾ ਆਪਰੇਸ਼ਨ ਲਈ ਕਿਹਾ ਜਾਂਦਾ ਜਦ ਕਿ ਆਪਰੇਸ਼ਨ ਤੋਂ ਬਚਾਉਣ ਵਾਸਤੇ ਆਪਣੇ ਕੁਦਰਤ ਦੇ ਖਜ਼ਾਨੇ ਵਿੱਚ ਆਯੁਰਵੈਦਿਕ ਸਿਸਟਮ ਦੇ ਖਜ਼ਾਨੇ ਦੇ ਵਿੱਚ ਬਹੁਤ ਕੁਝ ਪਿਆ ਸੌਫ ਜੀਰਾ ਅਜਵੈਨ ਤੁਹਾਡੀ ਰਸੋਈ 'ਚ ਹੋਣਾ ਚਾਹੀਦਾ ਉਸ ਤੋਂ ਬਾਅਦ ਰਸੋਈ 'ਚ ਗੁੜ ਹਮੇਸ਼ਾ ਰਹਿਣਾ ਚਾਹੀਦਾ ਇੱਕਲਰ ਰਹਿਣਾ ਨਹੀਂ ਚਾਹੀਦਾ ਇਹਨੂੰ ਖਾਣਾ ਵੀ ਚਾਹੀਦਾ ਇਹਨੂੰ ਖਾਣ ਪੀਣ ਦੇ ਢੰਗ ਜਿਹੜੇ ਨੇ ਵੀ ਇਹ ਰਸੋਈ ਚ ਆਪਾਂ ਕੀ ਕੀ ਖਾਣਾ ਕਿਵੇਂ ਆਪਾਂ ਬਚ ਸਕਦੇ ਇਹਨਾਂ ਚੀਜ਼ਾਂ ਤੋਂ ਫਿਰ ਕੁਦਰਤ ਨੇ ਦੇਖੋ ਤੁਸੀਂ ਆਪਾਂ ਪੈਦਾ ਬਣੀ ਸੀ ਹੋਏ ਆਪਣੇ ਪੈਦਾ ਹੋਣ ਤੋਂ ਪਹਿਲਾਂ ਹੀ ਬੀੜਾਂ ਦੇ ਉੱਤੇ ਗੂੰਦ ਲਾਤੀ ਸੀ ਸਾਡੇ ਸ਼ਰੀਰ ਵਿੱਚ ਕਿੰਨੇ ਹੀ ਜੋੜ ਨੇ ਤੇ ਇਹਨਾਂ ਦੀ ਇੰਪੋਰਟੈਂਸ ਇਹਨਾਂ ਦੀ ਵੈਲਿਊ ਉਹਦਾ ਪਤਾ ਚੱਲਦੀ ਹੈ ਜਦੋਂ ਕਿਸੇ ਵੀ ਜੋੜ ਦੇ ਵਿੱਚ ਦਰਦ ਹੋ ਜਾਂਦਾ ਹੈ ਤੇ ਸਾਨੂੰ ਜਦੋਂ ਉੱਠਣ ਬੈਠਣ ਵਿੱਚ ਜਾਂ ਸਾਡੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਕੰਮਾਂ ਨੂੰ ਕਰਨ ਦੇ ਵਿੱਚ ਵੀ ਪ੍ਰੋਬਲਮ ਆਨ ਲੱਗਦੀ ਹੈ ਤਾਂ ਫਿਰ ਅਸੀਂ ਲੱਭਦੇ ਹਾਂ ਜੀ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਪੇਨ ਕਿਲਰਸ ਖਾਏ ਜਾਂਦੇ ਨੇ ਕਿ ਕਿਸੇ ਤਰੀਕੇ ਨਾਲ ਇਹ ਦਰਦ ਨੂੰ ਠੀਕ ਕਰ ਲਿਆ ਜਾਏ ਪਰ ਪੇਨ ਕਿਲਰ ਜਿਹੜਾ ਹੈ ਸਾਡੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਸਕਦਾ ਹੈ ਜੇ ਅਸੀਂ ਕੰਟੀਨਿਊ ਪੇਨ ਕਿਲਰ ਗੋਲੀਆਂ ਖਾਣਿਆ ਤਾਂ ਉਸ ਦੇ ਕਈ ਤਰ੍ਹਾਂ ਦੇ ਸਾਈਡ ਇਫੈਕਟ ਸੀ ਪੇਨ ਕਿਲਰ ਗੋਲੀਆਂ ਵੱਲ ਜਾਣਾ ਹੀ ਕਿਉਂ ਜੇਕਰ ਆਯੁਰਵੈਦ ਦੀ ਮਦਦ ਦੇ ਨਾਲ ਸਾਡੇ ਘਰ ਦੀ ਰਸੋਈ ਵਿੱਚੋਂ ਹੀ ਸਾਨੂੰ ਬਹੁਤ ਕੁਝ ਐਸਾ ਮਿਲਿਆ ਹੋਇਆ ਹੈ ਜੇ ਅਸੀਂ ਸਹੀ ਢੰਗ ਨਾਲ ਉਹਨਾਂ ਨੂੰ ਉਪਯੋਗ ਕਰੀਏ ਤਾਂ ਅਸੀਂ ਇਹਨਾਂ ਜੋੜਾਂ ਦੇ ਦਰਦ ਤੋਂ ਰਾਹਤ ਪਾ ਸਕਦੇ ਹਾਂ ਤਾ ਅਸੀਂ ਅੱਜ ਗੱਲ ਕਰ ਰਹੇ ਹਾਂ ਜੋੜਾਂ ਦੇ ਦਰਦ ਦੀ ਸੋ ਕਈਆਂ ਦਾ ਜੋੜਾਂ ਦਾ ਦਰਦ ਤਾਂ ਬਹੁਤ ਹੀ ਜ਼ਿਆਦਾ ਵਧਿਆ ਹੁੰਦਾ ਹੈ ਚਾਹੇ ਅਸੀਂ ਬਜ਼ੁਰਗਾਂ ਦੀ ਗੱਲ ਕਰੀਏ ਉਹਨਾਂ ਦੇ ਕਦੇ ਲੱਕ ਵਿੱਚ ਦਰਦ ਹੁੰਦੀ ਹੈ ਕਦੇ ਗੋਡਿਆਂ ਦੇ ਵਿੱਚ ਦਰਦ ਹੁੰਦੀ ਹੈ ਕਈਆਂ ਨੂੰ ਤਾਂ ਆਪਰੇਸ਼ਨ ਕਰਨ ਲਈ ਵੀ ਡਾਕਟਰ ਨੇ ਕਹਿ ਦਿੱਤਾ ਹੁੰਦਾ ਹੈ ਸੋ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਤੁਸੀਂ ਆਯੁਰਵੈਦ ਦੀ ਮਦਦ ਦੇ ਨਾਲ ਆਪਣੇ ਜੋੜਾਂ ਦੇ ਦਰਦ ਤੋਂ ਰਾਹਤ ਪਾ ਸਕਦੇ ਹੋ ਅਤੇ ਸੌਫ ਜੀਰਾ ਤੇਜ ਵੈਨ ਦੀ ਮਦਦ ਦੇ ਨਾਲ ਤੁਸੀਂ ਕਿਵੇਂ ਘਰੇਲੂ ਨੁਸਖਾ ਤਿਆਰ ਕਰ ਸਕਦੇ ਹੋ ਤੇ ਸਿਰਫ ਇਹ ਤਿੰਨ ਚੀਜ਼ਾਂ ਹੀ ਨਹੀਂ ਇਨਾ ਤੋਂ ਇਲਾਵਾ ਵੀ ਬਹੁਤ ਕੁਝ ਹੈ ਸਾਡੇ ਘਰ ਦੀ ਰਸੋਈ ਦੇ ਵਿੱਚ ਜੋ ਸਾਨੂੰ ਇਹਨਾਂ ਦਰਦਾਂ ਤੋਂ ਰਾਹਤ ਦੇ ਸਕਦੀ ਹੈ ਸੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੈਂ ਹਰਜੋਤ कौर ਤੁਸੀਂ ਵੇਖ ਰਹੇ ਹੋ ਖਾਸ ਹੈਲਥ ਅਵੇਨਸ ਪ੍ਰੋਗਰਾਮ ਹੈਲਥ ਐਡਵਾਈਸ ਵਿਦ ਹਰਜੋਤ ਕੌਰ ਸੋ ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਕਮੈਂਟਸ ਆਏ ਹੋਏ ਸੀ ਕਿ ਜੋੜਾਂ ਦੇ ਦਰਦ ਦੇ ਉੱਪਰ ਇੱਕ ਵਧੀਆ ਵੀਡੀਓ ਜ਼ਰੂਰ ਬਣਾਈ ਜਾਏ ਜਿਸ ਵਿੱਚ ਉਹ ਪਰਖਰੇਲੂ ਨੁਸਖੇ ਵੀ ਤੁਹਾਨੂੰ ਦੱਸੇ ਜਾਣ ਤੇ ਆਯੁਰਵੈਦ ਦੀ ਮਦਦ ਦੇ ਨਾਲ ਤੁਸੀਂ ਕਿਵੇਂ ਇਹਨਾਂ ਦਾ ਇਲਾਜ ਕਰ ਸਕਦੇ ਹੋ ਇਸ ਦੇ ਬਾਰੇ ਵੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਐਮ ਡੀ ਮਿਸਟਰ ਸੁਭਾਸ਼ ਗੋਇਲ ਜੀ ਸੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਸ਼ੁਰੂ ਕਰਦੇ ਆਂ ਅੱਜ ਦੀ ਇਹ ਖਾਸ ਵੀਡੀਓ ਜੋੜ ਦਰਦ 360 ਜੋੜ ਆਪਣੀ ਬੋਡੀ ਦੇ ਵਿੱਚ ਇਹਨੂੰ ਕਹਿੰਦੇ ਨੇ ਜੋੜ ਦਰਦ ਜੋੜ ਜੋੜ ਦਾ ਦਰਦ ਜਿਵੇਂ ਗੋਡੇ ਗੋਡਿਆਂ ਦੇ ਵਿੱਚ ਸੋਜਣ ਗੋਡਿਆਂ ਦੇ ਵਿੱਚ ਗੈਪ ਗੋਡਿਆਂ ਲਈ ਆਪਰੇਸ਼ਨ ਦੀ ਤਿਆਰੀ ਗੁਰਦੇ ਨੂੰ ਆਪਰੇਸ਼ਨ ਤੋਂ ਬਚਾਉਣਾ ਕਿਵੇਂ ਆ ਫਿਰ ਚੂਲੇ ਦੇ ਵਿੱਚ ਦਰਦ ਸਾਡਾ ਲੱਕ ਦਾ ਦਰਦ ਰੀਡ ਦੀ ਹੱਡੀ ਦੇ ਵਿੱਚ ਕੱਲੇ ਕੱਲੇ ਮਣਕੇ ਦੇ ਵਿੱਚ ਦਰਦ ਹੋਣਾ ਮਣਕਿਆਂ ਦੇ ਵਿੱਚ ਗਾਇਬ ਆ ਜਾਣਾ ਹੋਰ ਇੱਕ ਵੱਡੀ ਪ੍ਰੋਬਲਮ ਸਰਵਾਈਕਲ ਦਾ ਦਰਦ ਜਿਹੜਾ ਗਰਦਨ ਦੇ ਆਸ-ਪਾਸ ਇੰਨਾ ਭਿਆਨਕ ਦਰਦ ਹੁੰਦਾ ਕਿ ਇਨਸਾਨ ਨੂੰ ਦੁਨੀਆ ਹੀ ਬੁਰੀ ਲੱਗਣ ਲੱਗ ਜਾਂਦੀ ਹੈ ਫਿਰ ਗਿੱਟਿਆਂ 'ਚ ਦਰਦ ਤੇ ਪੈਰਾਂ ਦੇ ਥੱਲੇ ਤਲੀਆਂ ਜਿਹੜੀਆਂ ਨੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਮੱchnਾ ਤੇ ਦਰਦ ਰਹਿਣਾ ਇਨਸਾਨ ਨੂੰ ਸਵੇਰੇ ਬੈੱਡ ਤੋਂ ਥੱਲੇ ਪੈਰ ਲਾਉਣ ਲੱਗੀ ਡਰ ਲੱਗਦਾ ਵੀ ਮੈਂ ਉੱਠਣਾ ਮੇਰੇ ਪੈਰਾਂ 'ਚ ਇੰਨਾ ਦਰਦ ਹੁੰਦਾ ਮੈਂ ਕੀ ਕਰਾਂ ਮੇਰੇ ਗੋਡੇ ਇੰਨੇ ਦੁਖਦੇ ਆ ਮੈਂ ਕਿਵੇਂ ਉੱਠਾਂ ਉੱਠਣ ਨੂੰ ਜੀ ਨਹੀਂ ਕਰਦਾ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਜੀ ਤੋਂ ਮਤਲਬ ਜਿਹਦੇ ਕਈ ਮੈਂ ਤੁਹਾਨੂੰ ਦੱਸਦਾ ਕਾਰਨ ਜਿਹੜੇ ਬਣਦੇ ਆ ਕਾਰਨ ਕੀ ਆ ਅਸੀਂ ਰਾਤ ਨੂੰ ਬਾਸੀ ਖਾਣਾ ਰਾਤ ਦਾ ਬਜੇ ਸਵੇਰੇ ਖਾ ਲੈਣਾ ਜਾਂ ਅਸੀਂ ਥੋੜੀ ਦੇਰ ਪਹਿਲਾਂ ਚਾਹ ਪੀਤੀ ਉਦੋਂ ਥੋੜੀ ਦੇਰ ਬਾਅਦ ਆਈਸਕ੍ਰੀਮ ਖਾ ਲਿਆ ਜਾਂ ਅਸੀਂ ਦੁੱਧ ਪੀ ਲਿਆ ਦੁੱਧ ਤੋਂ ਬਾਅਦ ਅਸੀਂ ਥੋੜੀ ਦੇਰ ਵੇਟ ਕੀਤੀ ਵੀ ਨਹੀਂ ਦਹੀਂ ਖਾ ਲਿਆ ਜਾਂ ਲੱਸੀ ਪੀ ਲਈ ਇਸ ਤਰ੍ਹਾਂ ਦੀ ਜਿਹੜੇ ਚੀਜ਼ਾਂ ਨੇ ਜਾਂ ਮਾਂ ਦੀ ਦਾਲ ਰਾਜਮਾ ਦੀ ਦਾਲ ਰੋਜ਼ ਹੀ ਖਾਈ ਜਾਂਦੇ ਆ ਚੌਲਾਂ ਦੇ ਨਾਲ ਰੋਟੀ ਖਾਈ ਜਾਂਦੇ ਆ ਇਹ ਥੋੜਾ ਬਪ੍ਰੀਤ ਆਹਾਰ ਖਾਈ ਜਾਂਦੇ ਆ ਹੌਲੀ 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 ਆਪਦਾ ਰਿਜ਼ਲਟ ਦਦਿਆ ਤਾਂ ਇਹ ਜਿਹੜੇ ਖਾਣੇ ਨੇ ਇਹਨਾਂ ਦਾ ਵੀ ਬਹੁਤ ਧਿਆਨ ਰੱਖਣਾ ਜ਼ਰੂਰੀ ਹੁੰਦਾ ਤੇ ਇਸ ਕਰਕੇ ਜੋੜਾਂ ਦੇ ਵਿੱਚ ਦਰਦ ਪੈਦਾ ਹੁੰਦਾ ਸੋਜਣ ਪੈਦਾ ਹੁੰਦੀ ਹੈ ਕਈ ਸਾਡੇ ਮਾਤਾ ਪਿਤਾ ਨੂੰ ਤਾਂ ਥੋੜਾ ਜਿਹਾ ਮੜਾ ਜਿਹਾ ਵੀ ਪ੍ਰੋਬਲਮ ਹੋਇਆ ਗੁੱਡਿਆਂ ਦਾ ਆਪਰੇਸ਼ਨ ਲਈ ਕਿਹਾ ਜਾਂਦਾ ਜਦ ਕਿ ਆਪਰੇਸ਼ਨ ਤੋਂ ਬਚਾਉਣ ਵਾਸਤੇ ਆਪਣੇ ਕੁਦਰਤ ਦੇ ਖਜ਼ਾਨੇ ਵਿੱਚ ਆਯੁਰਵੈਦਿਕ ਸਿਸਟਮ ਦੇ ਖਜ਼ਾਨੇ ਦੇ ਵਿੱਚ ਬਹੁਤ ਕੁਝ ਪਿਆ ਤਦੂ ਗੱਲਬਾਤ ਕਰਾਂਗੇ ਉਹਦੇ ਉੱਤੇ ਵੀ ਪਰ ਸਭ ਤੋਂ ਪਹਿਲੀ ਗੱਲ ਕਰਨ ਵਾਲੀ ਆ ਕਿ ਤੁਸੀਂ ਆਪਣੀ ਰਸੋਈ ਦੇ ਵਿੱਚ ਸੁਧਾਰ ਕਰੋ ਰਸੋਈ ਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਦਾ ਸਿਸਟਮ ਹੋਣਾ ਚਾਹੀਦਾ ਸੌਫ ਜੀਰਾ ਅਜਵੈਨ ਤੁਹਾਡੀ ਰਸੋਈ ਚ ਹੋਣਾ ਚਾਹੀਦਾ ਉਸ ਤੋਂ ਬਾਅਦ ਰਸੋਈ ਚ ਗੁੜ ਹਮੇਸ਼ਾ ਰਹਿਣਾ ਚਾਹੀਦਾ ਇੱਕਲਰ ਰਹਿਣਾ ਨਹੀਂ ਚਾਹੀਦਾ ਇਹਨੂੰ ਖਾਣਾ ਵੀ ਚਾਹੀਦਾ ਇਹਨੂੰ ਖਾਣ ਪੀਣ ਦੇ ਢੰਗ ਜਿਹੜੇ ਨੇ ਤੁਸੀਂ ਆਪਣੇ ਵੈਦਵਾਨ ਜਿਹੜਾ ਹੈਗਾ ਵੈਬਸਾਈਟ ਤੇ ਜਾਇਆ ਕਰੋ ਤੇ ਬੜਾ ਕੁਝ ਲਿਖਿਆ ਆਇਆ ਹੈ ਇਹਦੇ ਬਾਰੇ ਆਪਾਂ ਨੇ ਵੀ ਇਹ ਸੋਈ ਚਾਪਾ ਕੀ ਕੀ ਖਾਣਾ ਕਿਵੇਂ ਆਪਾਂ ਬਚ ਸਕਦੇ ਇਹਨਾਂ ਚੀਚਾਂ ਤੋਂ ਫਿਰ ਕੁਦਰਤ ਨੇ ਦੇਖੋ ਤੁਸੀਂ ਆਪਾਂ ਪੈਦਾ ਬਣੀ ਸੀ ਹੋਏ ਆਪਣੇ ਪੈਦਾ ਹੋਣ ਤੋਂ ਪਹਿਲਾਂ ਹੀ ਪੇੜਾਂ ਦੇ ਉੱਤੇ ਗੂੰਦ ਲਾਤੀ ਸੀ ਪਹਿਲਾਂ ਆਪਣੇ ਬਜ਼ੁਰਗ ਮਾਤਾ ਪਿਤਾ ਪੈਣਾ ਦਾਦੀਆਂ ਸਾਡੀਆਂ ਜਦੋਂ ਕਿਸੇ ਨੇ ਬੱਚਾ ਪੈਦਾ ਹੋਣਾ ਕੁੜੀ ਦੇ ਉਹਨੂੰ ਪੰਜੀਰੀ ਪੰਜੂਰੀ ਬਣਾ ਕੇ ਖਵਾਉਣੀ ਉਹ ਚ ਸਾਰੇ ਗੂੰਦ ਪਾਉਂਦੇ ਸੀਗੇ ਸਾਲ ਮਿਸ਼ਰੀ ਸਾਲ ਪੰਜਾਫਾਹਦ ਮੁਸਲੀ ਅ ਅਸ਼ਵਗੰਧ ਸਤਾਵਰ ਕਾਲੀ ਮਿਰਚ ਸੁੰਡ ਜਮੈਨ ਸਭ ਪਾ ਕੇ ਜਦੋਂ ਪੰਜੀਰੀ ਬਣਦੀ ਸੀ ਮਖਾਣੇ ਮਖੂਨੇ ਪਾ ਕੇ ਕੈਲਸ਼ੀਅਮ ਭਰਪੂਰ ਰਹਿੰਦਾ ਸੀ ਤਾਂ ਬੱਚੇ ਸਾਡੇ ਇੱਕ ਇੱਕ ਲੇਡੀ 8 8 9 9 ਬੱਚੇ ਪੈਦਾ ਕਰਦੀ ਸੀ ਕੋਈ ਪ੍ਰੋਬਲਮ ਨਹੀਂ ਸੀ ਫਿਰ ਵੀ ਖੇਤਾਂ 'ਚ ਕੰਮ ਕਰਦੀ ਸੀ ਮਤਲਬ ਕਹਿਣ ਦਾ ਹੁਣ ਕਿਉਂ ਪ੍ਰੋਬਲਮ ਆ ਗਈ ਸਾਡੀ ਡਾਈਟ ਖਾਣਾ ਪੀਣਾ ਖਰਾਬ ਹੋ ਗਿਆ ਤੇ ਵਾਸਤੇ ਤੁਹਾਨੂੰ ਸਾਡੀ ਵੈਬਸਾਈਟ www.vaidwan.com ਤੇ ਜਾਣਾ ਪਏਗਾ ਕਿਉਂਕਿ ਉੱਥੇ ਸਾਡੇ ਵਿਦਵਾਨ ਵੈਦ ਇਹਨਾਂ ਵਾਸਤੇ ਲਿਖਦੇ ਆ ਔਰ ਮੈਂ ਗੱਲ ਕਰ ਰਿਹਾ ਸੀ ਗੂੰਦ ਦੀ ਉਹਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਇਫੈਕਟਿਵ ਚੀਜ਼ ਸੀ ਉਹ ਕਾਲਾ ਗੂੰਦ ਕਾਲੇ ਗੂੰਦ ਬਾਰੇ ਆਪਾਂ ਹਮੇਸ਼ਾ ਗੱਲ ਕਰਦੇ ਆ ਕਿ ਕਾਲਾ ਗੂੰਦ ਜਿਹੜਾ ਹੈਗਾ ਗੋਡਿਆਂ ਦੇ ਵਿੱਚ ਆਏ ਗੈਪ ਕਾਰਨ ਜਿਹੜਾ ਆਪਰੇਸ਼ਨ ਬੋਲਿਆ ਜਾਂਦਾ ਪੇਸ਼ੈਂਟ ਨੂੰ ਉਹਨੂੰ ਆਪਰੇਸ਼ਨ ਤੋਂ ਬਚਾਉਣ ਦਾ ਕੰਮ ਕਰਦਾ ਪਰ ਲੈਣਾ ਅਸਲੀ ਅਸਲੀ ਲੈਣ ਵਾਸਤੇ ਤੁਹਾਨੂੰ ਦੇਖਣਾ ਪਊਗਾ ਕਿ ਉਹਦੇ ਉੱਤੇ ਵੈਦਵਾਨ ਦਾ ਮਾਰਕਾ ਹੋਣਾ ਬਹੁਤ ਜ਼ਰੂਰੀ ਹੈ ਵੈਦਵਾਨ ਵੀ ਉਹ ਜਿਹੜੇ ਵੈਦਵਾਨ ਦੇ ਉੱਤੇ ਆਰ ਲੱਗੀ ਹੋਵੇ ਰਜਿਸਟਰਡ ਗਵਰਨਮੈਂਟ ਤੋਂ ਸਰਟੀਫਾਈਡ ਇਹ ਬਹੁਤ ਖਿਆਲ ਰੱਖਣ ਦੀ ਲੋੜ ਹੈ ਕਿਉਂਕਿ 20-25 ਸਾਲ ਲੱਗੇ ਨੇ ਇਹਨੂੰ ਗਵਰਨਮੈਂਟ ਦੀ ਕੰਸਲਟੇਟ ਤੇ ਔਰ ਤੁਹਾਡੇ ਲੋਕਾਂ ਦੀ ਸਿਹਤ ਦੀ ਕੰਸਲਟੇਟ ਤੇ ਖਰਾ ਉਤਰਨ ਵਾਸਤੇ ਤਾਂ ਅੱਜ ਦਮ ਨਾਲ ਕਹਿ ਦੇਈਦਾ ਕਿ ਜੇ ਵੈਦਵਾਨ ਲਿਖਿਆ ਤਾਂ ਸਮਝੋ ਅਸਲੀ ਹੈ ਵੈਦਵਾਨ ਮਤਲਬ ਅਸਲੀ ਕਾਲਾ ਗੁੰਦ ਤਾਂ ਇਹਦਾ ਜਿਹੜਾ ਮਤਲਬ ਹੈ ਕਿ ਵੈਦਵਾਨ ਦੇ ਅੰਤਰ ਜਿੰਨੇ ਵੀ ਪ੍ਰੋਡਕਟ ਬਣਦੇ ਆ ਉਹ ਸਾਰੇ ਬਿਨਾ ਗਵਰਨਮੈਂਟ ਦੀ ਸਰਟੀਫਿਕੇਸ਼ਨ ਤੋਂ ਨਹੀਂ ਦਿੱਤੇ ਜਾਂਦੇ ਔਰ ਇਹ ਜਿਹੜਾ ਕਾਲਾ ਗੌਂਦ ਹੈ ਇਹ ਤੁਹਾਡੇ ਗੋਡਿਆਂ ਨੂੰ ਆਪਰੇਸ਼ਨ ਤੋਂ ਵੀ ਬਚਾਏਗਾ ਔਰ ਗੋਡਿਆਂ ਦੀ ਗ੍ਰੀਸ ਜਿਹੜੀ ਆਪਾਂ ਕਹਿ ਦਿੰਨੇ ਆ ਸਾਈਨੋਵਲ ਫਲੂਇਡ ਜਿਹੜਾ ਖਤਮ ਹੋ ਗਿਆ ਉਹ ਕੱਲਾ ਗੋਡਿਆਂ ਦਾ ਹੀ ਨਹੀਂ ਮੋਢਿਆਂ ਦਾ ਗਿੱਟਿਆਂ ਦਾ ਕਮਰ ਦਾ ਰੀਡ ਦੀ ਹੱਡੀ ਦੇ ਜਿਹੜੇ ਮਣਕੇ ਆ ਉਹਨਾਂ ਦਾ ਸਾਰਿਆਂ ਦਾ ਪੋਸ਼ਣ ਕਰਦਾ ਸਾਰੇ ਜੋੜਾਂ ਦਾ ਪੋਸ਼ਣ ਕਰਦਾ ਜਿਨ੍ਹਾਂ ਨੂੰ ਆਸਥ੍ਰੋ ਆਰਥਰਾਇਟਸ ਦੀ ਪ੍ਰੋਬਲਮ ਹੈ ਜਿਨ੍ਹਾਂ ਨੂੰ ਰਿਮਟਾਇਡ ਆਰਥਰਾਇਟਸ ਦੀ ਪ੍ਰੋਬਲਮ ਹੈ ਉਹਨਾਂ ਵਾਸਤੇ ਕਾਲਾ ਗੁੰਦ ਔਰ ਨਾਲ ਨਾਲ ਇਹਦੇ ਕੀ ਦਿੱਤਾ ਗਿਆ ਜੋੜ ਗੱਜ ਕੇਸਰੀ ਅ ਰਿਮਟਾਇਡ ਵਾਸਤੇ ਜਿਨ੍ਹਾਂ ਨੂੰ ਆਰ ਐਫ ਫੈਕਟਰ ਦੀ ਪ੍ਰੋਬਲਮ ਹੈ ਗਠੀਆ ਕਹ ਲਓ ਕਿਉਂਕਿ ਗਠੀਏ ਬਾਰੇ ਮੈਂ ਬਹੁਤ ਘੱਟ ਬੋਲੇਆ ਪਹਿਲਾਂ ਸਾਡੇ ਕੋਲੇ ਗਠੀਏ ਦਾ ਇਲਾਜ ਹੈ ਹੀ ਨਹੀਂ ਸੀਗਾ ਪਰ ਜਦੋਂ ਦਾ ਅਸੀਂ ਇਹ ਜੋੜ ਗੱਜ ਕੇਸਰੀ ਅ ਪ੍ਰੋਡਕਟ ਲੋਕਾਂ ਨੂੰ ਦਿੱਤਾ ਹੈ ਔਰ ਇਹਦੇ ਜਿਹੜੇ ਰਿਜ਼ਲਟ ਆਏ ਨੇ ਉਹ ਤੋਂ ਸਾਨੂੰ ਪਤਾ ਲੱਗਿਆ ਕਿ ਜੋੜ ਗੱਜ ਕੇਸਰੀ ਇਕੱਲਾ ਹੀ ਬਹੁਤ ਆ ਗਠੀਏ ਵਾਸਤੇ ਇੱਕ ਚਮਚਾ ਸਵੇਰੇ ਦੁਪਹਿਰੇ ਸ਼ਾਮ ਖਲਾਈਦਾ ਔਰ ਸਾਡੇ ਪੇਸ਼ੈਂਟ ਕਹਿ ਦਿੰਦੇ ਆ ਕਿ ਮਹੀਨੇ ਕ ਬਾਅਦ ਵੀ ਗੋਇਲ ਸਾਹਿਬ ਹੁਣ ਸੁੱਖ ਨਾਲ ਕੰਮਕਾਰ ਕਰਨ ਜੋਗੇ ਹੋ ਗਏ ਲੱਗਦਾ ਸੀ ਵੀ ਮੁੰਡੇ ਦਾ ਵਿਆਹ ਕਰਨਾ ਦੋ ਕੁ ਮਹੀਨੇ ਤੱਕ ਕਿਵੇਂ ਕਰਾਂਗੇ ਪਰ ਹੁਣ ਸਰੀਰ ਬਹੁਤ ਖੁੱਲ ਕੇ ਖਿੜ ਕੇ ਸਾਹਮਣੇ ਆਇਆ ਔਰ ਇਹ ਜਿਹੜਾ ਹੈਗਾ ਤੁਹਾਡੇ ਜੋੜਾਂ ਚੋਂ ਦਰ ਮਤਲਬ ਸੂਜਨ ਖਤਮ ਕਰ ਦਿੰਦਾ ਜਿਹੜਾ ਟਿਸਟਿਸ ਪੈਂਦੀ ਰਹਿੰਦੀ ਐ ਟਸਟਸ ਨਹੀਂ ਹੁੰਦੀ ਰਹਿੰਦੀ ਗੋਡਿਆਂ ਦੇ ਵਿੱਚ ਲੰਮੇ ਪਏ ਵੀ ਹੱਡੀਆਂ ਦੇ ਵਿੱਚ ਤਾਂ ਉਹ ਟਸਟਸ ਨੂੰ ਵੀ ਖਤਮ ਕਰਦਾ ਤੇ ਜਿਹੜਾ ਹਰ ਵਕਤ ਅਸੀਂ ਰੋਈ ਜਾਂਦੇ ਆ ਰੱਬ ਅੱਗੇ ਦੁਆ ਕਰਦੇ ਆ ਬਹੁਤ ਤਾਂ ਮੇਰੀਆਂ ਭੈਣਾਂ ਮੇਰੇ ਭਰਾ ਮੇਰੇ ਕੋਲੇ ਬਹਿ ਕੇ ਰੋ ਪੈਂਦੇ ਆ ਜਦੋਂ ਰੋਂਦੇ ਆ ਜਾਨ ਨਿਕਲ ਜਾਂਦੀ ਆ ਸਾਡੀ ਵੀ ਵੀ ਇਹ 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 ਕਿਹੜੀ ਜ਼ਿੰਦਗੀ ਆ ਰੱਬਾ ਇਹਨਾਂ ਨੂੰ ਕਿਸੇ ਤਰ੍ਹਾਂ ਤੰਦਰੁਸਤੀ ਦੇ ਅਸੀਂ ਤਾਂ ਕੀ ਲੈ ਲਾਂਗੇ ਕਿਸੇ ਤੋਂ ਇੱਕ ਡੱਬਾ ਦੇ ਦਾਂਗੇ ਕਿੰਨੇ ਕ ਪੈਸੇ ਲੈ ਲਾਂਗੇ ਪਰ ਉਹਦੀ ਜਿਹੜੀ ਜ਼ਿੰਦਗੀ ਆ ਬਣੂਗੀ ਤਾਂ ਉਹਦੀਆਂ ਦੁਆਵਾਂ ਜਿਹੜੀਆਂ ਨੇ ਉਹਦਾ ਜਿਹੜਾ ਸਾਡੀ ਜ਼ਿੰਦਗੀ ਤੇ ਵੀ ਅਸਰ ਹੁੰਦਾ ਤੁਸੀਂ ਦੇਖ ਹੀ ਰਹੇ ਹੋ ਡੇ ਬਾਈ ਡੇ ਬਾਬਾ ਜੀ ਦੀ ਕਿਰਪਾ ਹੋ ਰਹੀ ਆ ਤੇ ਲੇਕਿਨ ਇਹ ਜਿਹੜਾ ਜੋੜਾਂ ਦਾ ਦਰਦ ਹੈ ਜਾਂ ਗਠੀਏ ਦਾ ਰੋਗ ਹੈ ਉਹਦੇ ਵਾਸਤੇ ਇਹ ਕਾਲਾ ਗੁੰਦ ਜੋੜ ਗੱਜ ਕੇਸਰੀ ਪਾਊਡਰ ਤੇ ਪਲੱਸ ਇਹਦੇ ਵਿੱਚ ਅਸੀਂ ਕਾਲੇ ਗੁੰਦ ਤੋਂ ਬਣੀ ਹੋਈ ਕਰੀਮ ਜੈੱਲ ਜਿਹੜੇ ਰੂਪ ਦੇ ਵਿੱਚ ਆ ਚੁੱਕੀ ਆ ਪਹਿਲਾਂ ਇਹ ਤੇਲ ਦਿੰਦੇ ਸੀ ਕਰੀਮ ਦਿੰਦੇ ਸੀ ਫਿਰ ਇਹਨੂੰ ਮਿਕਸ ਕੀਤਾ ਫਿਰ ਵੀ ਗੱਲ ਨਹੀਂ ਬਣੀ ਹੁਣ ਇਹਦਾ ਪ੍ਰੋਪਰ ਜੈਲ ਬਣਾਇਆ ਤਾਂ ਕਿ ਤੁਸੀਂ ਮੁਲਕ ਦੇ ਕਿਸੇ ਕੋਨੇ 'ਚ ਬੈਠੇ ਹੋ ਕਿੱਡੇ ਹੀ ਕਾਰੋਬਾਰੀ ਹੋ ਕਿੱਡੇ ਹੀ ਵਿਹਲੇ ਹੋ ਹਰੇਕ ਬੰਦਾ ਇਹਨੂੰ ਯੂਜ਼ ਕਰ ਸਕੇ ਤਾਂ ਮੈਨੂੰ ਬੜਾ ਮਾਣ ਕਿ ਅਸੀਂ ਆਪਣੇ ਜਿੰਨੇ ਵੀ ਪੰਜਾਬੀ ਭੈਣ ਭਰਾ ਨੇ ਜਿੰਨੇ ਵੀ ਸਾਡੇ ਦੇਸ਼ ਦੇ ਲੋਕਾਂ ਸਾਰਿਆਂ ਨੂੰ ਇੱਕ ਐਸੀ ਚੀਜ਼ ਦੇਣ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਹੋਇਆ ਕਿ ਇਹ ਦਵਾਈ ਜਿਹੜੀ ਆ ਇਹ ਕਾਲਾ ਗੋੰਦ ਜਿਹੜਾ ਹੈਗਾ ਜਾਂ ਜਾਂ ਜੋੜ ਗੰਜ ਕੇਸਰੀ ਜਿਹੜਾ ਪਾਊਡਰ ਹੈਗਾ ਜਾਂ ਕਰੀਮ ਹੈਗੀ ਆ ਇਹ ਆਪਾਂ ਨੂੰ ਦਰਦਾਂ ਤੋਂ ਆਰਾਮ ਦੇਣ ਦੇ ਵਿੱਚ ਬਹੁਤ ਗੁੱਡ ਆਸ਼ੀਰਵਾਦ ਲੈ ਕੇ ਆ ਰਹੀ ਆ ਔਰ ਤੁਸੀਂ ਇੰਨੀ ਦਿਨ ਪ੍ਰੋਗਰਾਮ ਦੇਖਿਆ ਦਾ ਮਤਲਬ ਪ੍ਰੋਬਲਮ ਹੈਗੀ ਆ ਤਾਂ ਮੈਂ ਉਮੀਦ ਕਰਦਾ ਕਿ ਜੇ ਤੁਸੀਂ ਇਹ ਪ੍ਰੋਡਕਟ ਖਰੀਦੋਗੇ ਲਓਗੇ ਯੂਜ਼ ਕਰੋਗੇ ਤਾਂ ਜਿਵੇਂ ਲੱਖਾਂ ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ ਸਾਨੂੰ ਤੁਹਾਡਾ ਆਸ਼ੀਰਵਾਦ ਵੀ ਮਿਲੂਗਾ ਇਸ ਕਰਕੇ ਅੱਜ ਦਾ ਐਨ ਏ ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਚੰਗੇ ਢੰਗ ਨਾਲ ਇਹ ਸਾਰੇ ਨੁਸਖਿਆਂ ਬਾਰੇ ਚੰਗੀ ਤਰ੍ਹਾਂ ਸਮਝ ਗਏ ਹੋ ਸੌਫ ਜੀਰਾ ਅਜਵਾਇਦਾ ਨੁਸਖਾ ਜਿਹੜਾ ਹੈ ਬੜਾਈ ਕਾਰਗਰ ਨੁਸਖਾ ਹੈ ਕਈਆਂ ਨੇ ਇਸ ਨੂੰ ਅਪਣਾਇਆ ਹੈ ਘਰੇਲੂ ਨੁਸਖਾ ਦੇਖ ਲਓ ਕਰੇ ਹੀ ਤਿਆਰ ਕਰਕੇ ਤੁਸੀਂ ਜੋੜਾਂ ਦੇ ਦਰ ਤੋਂ ਰਾਹਤ ਪਾ ਸਕਦੇ ਹੋ ਸਿਰ ਜੋੜਾਂ ਦਾ ਦਰਦ ਹੀ ਨਹੀਂ ਇਹ ਤਿੰਨੇ ਚੀਜ਼ਾਂ ਜੋ ਹੈ ਸਾਡੇ ਡਾਈਜੈਸ਼ਨ ਨੂੰ ਵੀ ਪਾਚਨ ਕਿਰਿਆ ਨੂੰ ਵੀ ਬਹੁਤ ਵਧੀਆ ਬਣਾਉਂਦੇ ਨੇ ਤੇ ਅਸੀਂ ਕੋਈ why ਹੋ ਜਾਂਦੀ ਹੈ ਜਿਵੇਂ ਅਸੀਂ ਕੋਈ ਐਸੀ ਚੀਜ਼ਾਂ ਖਾ ਲੈਂਦੇ ਆ why ਵਾਦੀ ਦੀ ਪ੍ਰੋਬਲਮ ਹੁੰਦੀ ਹੈ ਤੇ ਇਸ ਦੇ ਨਾਲ ਸਾਡੀ ਉਹ ਪ੍ਰੋਬਲਮ ਵੀ ਸਹੀ ਰਹਿ ਸਕਦੀ ਹੈ ਸੋ ਕੋਈ ਹੋਰ ਸਵਾਲ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਜ਼ਰੀਏ ਵੀ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਜਾਂ ਫਿਰ ਮੇਰੀ ਈਮੇਲ ਆਈਡੀ healthadvicewithharjotkor@gmail.com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹੋਰਾਂ ਨੂੰ ਵੀ ਜੋੜਾਂ ਦੇ ਦਰਦ ਤੋਂ ਅਗਰ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੋ ਰਹੀ ਹੈ ਦਰਦ ਹੋ ਰਿਹਾ ਹੈ ਤਾਂ ਉਹਨਾਂ ਨੂੰ ਵੀ ਰਾਹਤ ਮਿਲ ਸਕੇ ਉਹ ਵੀ ਇਹ ਘਰੇਲੂ ਨੁਸਖਾ ਤੇ ਇਸ ਪੂਰੀ ਜਾਣਕਾਰੀ ਦਾ ਫਾਇਦਾ ਜ਼ਰੂਰ ਲੈ ਸਕਣ ਸੋ ਜੇਕਰ ਹਲੇ ਤੱਕ पेज में फॉलो नहीं किया फटाफट फॉलो कर लो यूट्यूब चैनल हेल्थ एडवाइस विद हरजोत कौर में सबसक्राइब नहीं किया फटाफट सबसक्राइब भी कर लो मिलेंगे जल्दी ही सेहत में जुड़ी होर खास जानकारी दे फिलहाल लिए मैनु यानी कि हरजोत कौर में जी इजाजत सत श्रीकाल